ਸੁਖਪਾਲ ਖਹਿਰਾ ਦੇ ਨਾਲ ਅਸਲ ਦੇ ਵਿੱਚ ਹੋਇਆ ਕੀ ਹੈ, ਸੁਖਪਾਲ ਖਹਿਰਾ Underground ਕਿਉਂ ਹੋ ਗਏ ਹੈ, ਇਹਦੇ ਬਾਰੇ ਚਰਚਾ ਕਰਨੀ ਜ਼ਰੂਰੀ ਹੈ। ਜੋ ਜਾਣਕਾਰੀ ਮਿਲ ਰਹੀ ਹੈ, ਜੋ ਸੂਤਰਾਂ ਹਵਾਲਿਓਂ ਖਬਰਾਂ ਆ ਰਹੀਆਂ, ਉਸ ਮੁਤਾਬਕ ਸੁਖਪਾਲ ਖਹਿਰਾ ਅਤੇ ਉਹਨਾਂ ਦਾ ਬੇਟਾ ਦੋਵੇਂ Underground ਹੋ ਗਏ ਹੈ। ਚਰਚਾਵਾਂ ਇਦਾਂ ਦੀਆਂ ਨੇ, ਖਬਰਾਂ ਐਦੀਆਂ ਲੱਗ ਰਹੀਆਂ ਕਿ ਸੁਖਪਾਲ ਖਹਿਰਾ ਕਿਸੇ ਕੇਸ ਤੋਂ ਡਰੇ ਪਏ ਨੇ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਉੱਠ ਸਕਦਾ ਹੈ। ਲਗਾਤਾਰ ਇਹ ਚਰਚਾਵਾਂ ਨੇ, ਪਰ ਇੱਥੇ ਸੀਨੀਅਰ ਪੱਤਰਕਾਰ ਦਰੁਸਤ ਕਰਦੇ ਨੇ ਕਿ ਇਕੱਲੇ ਸੁਖਪਾਲ ਖਹਿਰਾ ਤੇ ਉਹਨਾਂ ਦੇ ਬੇਟੇ ਨਹੀਂ, ਸਗੋਂ ਬਿਕਰਮ ਸਿੰਘ ਮਜੀਠੀਆ ਦੇ ਸਾਲਾ ਸਾਹਿਬ ਯਾਨੀ ਕਿ ਗਜਪਤ ਸਿੰਘ ਗਰੇਵਾਲ ਵੀ ਕਥਿਤ ਤੌਰ ਤੇ Underground ਨੇ। ਖੈਰ, ਗਜਪਤ ਸਿੰਘ ਗਰੇਵਾਲ Underground ਹੈ ਜਾਂ ਨਹੀਂ, ਇਹ ਸਮਾਂ ਦੱਸੇਗਾ, ਪਰ ਫਿਲਹਾਲ ਸੁਖਪਾਲ ਖਹਿਰਾ ਦੇ ਉੱਤੇ ਇਹੋ ਜਿਹੀ ਕੀ ਆ ਬਣੀ ਕਿ ਸੁਖਪਾਲ ਖਹਿਰਾ ਅਤੇ ਉਹਨਾਂ ਦੇ ਬੇਟੇ ਨੂੰ Underground ਹੋਣਾ ਪੈ ਗਿਆ, ਜਾਂ ਕਹਿ ਦਈਏ ਕਿ ਸੁਖਪਾਲ ਖਹਿਰਾ ਨੂੰ ਆਪਣੇ ਬੇਟੇ ਨੂੰ ਨਾਲ ਲੈ ਕੇ Underground ਹੋਣਾ ਪੈ ਗਿਆ। ਕਾਫੀ ਦਿਨਾਂ ਤੋਂ ਸੁਖਪਾਲ ਖਹਿਰਾ ਸੋਸ਼ਲ ਮੀਡੀਆ ਦੇ ਉੱਤੇ ਪੋਸਟਸ ਪਾ ਰਹੇ ਸੀ ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋ ਸਕਦੀ ਹੈ। ਕਦੇ ਪੰਜ ਕੇਸਾਂ ਦਾ ਜ਼ਿਕਰ ਕਰਦੇ ਸੀ ਤੇ ਕਦੇ ਪੰਜ ਮਹੀਨਿਆਂ ਦਾ ਜ਼ਿਕਰ ਕਰਦੇ ਸੀ। ਸੁਖਪਾਲ ਖਹਿਰਾ ਲਗਾਤਾਰ ਇਸ ਚੀਜ਼ ਤੇ ਤਵੱਜੋ ਦੇ ਰਹੇ ਸੀ, ਤਵੱਜੋ ਦਵਾ ਰਹੇ ਸੀ ਕਿ ਉਹਨਾਂ ਦੇ ਉੱਤੇ ਕੋਈ ਕੇਸ ਪਾਇਆ ਜਾ ਸਕਦਾ ਹੈ। ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮਾਮਲੇ ਨੂੰ ਲੈ ਕੇ ਹੁਣ ਤੀਵਰਤਾ ਉੱਠਦੀ ਨਜ਼ਰ ਆ ਰਹੀ ਹੈ। ਸੁਖਪਾਲ ਖਹਿਰਾ ਮਾਮਲੇ ਨੂੰ ਲੈ ਕੇ ਤੀਵਰਤਾ ਉੱਠਦੀ ਨਜ਼ਰ ਆ ਰਹੀ ਹੈ। ਹੈ ਕੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸੁਖਪਾਲ ਖਹਿਰਾ ਦੀਆਂ ਸਟੇਟਮੈਂਟਸ ਤੋਂ ਤੇ ਮਿਲੀਆਂ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ। ਦਰਅਸਲ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਯਾਨੀ ਕਿ ਸਰੋਤਾਂ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਮੁਕੱਦਮਾ ਦਰਜ ਹੋ ਸਕਦਾ ਹੈ, ਇਹਦੀ ਚਿੰਤਾ ਸੁਖਪਾਲ ਖਹਿਰਾ ਨੂੰ ਸਤਾ ਰਹੀ ਹੈ। ਵਿਜੀਲੈਂਸ ਬਿਊਰੋ ਵੱਲੋਂ ਕੇਸ ਦਰਜ ਕਰਨ ਦੀ ਸੰਭਾਵਨਾ ਮੀਡੀਆ ਰਿਪੋਰਟਸ ਦੇ ਵੱਲੋਂ ਜਤਾਈ ਜਾ ਰਹੀ ਹੈ। ਪੰਜ ਕੇਸਾਂ ਤੋਂ ਬਾਅਦ ਪੰਜ ਮਹੀਨਿਆਂ ਲਈ ਜੇਲ੍ਹ ਭੇਜਣ ਲਈ ਸੰਭਾਵਨਾ ਦੀ ਚਾਰਾਜੋਈ ਹੋ ਰਹੀ ਹੈ। ਖਹਿਰਾ ਨੇ ਕਾਂਗਰਸ ਆਗੂਆਂ ਨੂੰ ਵੀ ਆਵਾਜ਼ ਬੁਲੰਦ ਕਰਨ ਦੀ ਅਪੀਲ ਕੀਤੀ ਹੈ। ਖਹਿਰਾ ਨੇ ਦਾਅਵਾ ਕੀਤਾ ਕਿ ਭੁਲੱਥ ਤੋਂ ਸਮਰਥਕਾਂ ਨੂੰ ਵਿਜੀਲੈਂਸ ਬਿਊਰੋ ਵੱਲੋਂ ਸੱਦਿਆ ਜਾ ਰਿਹਾ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਸੁਖਪਾਲ ਖਹਿਰਾ ਇਹ ਵੀ ਦਾਅਵਾ ਕਰਦੇ ਨੇ ਕਿ ਈਡੀ ਅਤੇ punjab police ਪਹਿਲਾਂ ਹੀ ਇਹ ਜਾਂਚ ਕਰ ਚੁੱਕੀ ਹੈ। ਉਹਨਾਂ ਦੇ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਕਿਸੇ ਮਾਮਲੇ ਨੂੰ ਲੈ ਕੇ ਜਾਂ ਉਹਨਾਂ ਦੇ ਐਸੈਟਸ ਨੂੰ ਲੈ ਕੇ ਇਨਫੈਕਟ ਜਾਂਚ ਪਹਿਲਾਂ ਹੀ ਕੀਤੀ ਜਾ ਚੁੱਕੀ ਹੈ। ਇਲਜ਼ਾਮ ਲਾਇਆ ਕਿ ਵੀਹ ਸੌ ਤੇਈ ਦੇ ਵਿੱਚ ਝੂਠੇ ਐਨ ਡੀ ਪੀ ਐਸ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਿਹਾ ਹੁਣ ਉਹ ਦੁਬਾਰਾ ਖਾਤਿਆਂ ਦੀ ਤੀਜੀ ਵਾਰ ਜਾਂਚ ਜਿਹੜੀ ਹੈ ਉਹ ਕਰਨਾ ਚਾਹੁੰਦੀ ਹੈ ਸਰਕਾਰ। ਖਹਿਰਾ ਨੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕੁਝ ਗੱਲਾਂ ਤਜਵੀਜ਼ਵਾਰ ਕਹੀਆਂ ਨੇ, ਦੱਸੀਆਂ ਨੇ। ਦੱਸਿਆ ਕਿ ਉਹਨਾਂ ਸਮੇਤ ਅੱਠ ਤੋਂ ਦਸ ਹੋਰ ਵੀ ਲੋਕਾਂ ਦੇ ਉੱਤੇ ਐਕਸ਼ਨਸ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ। ਪਰ ਹੁਣ ਤਰਤੀਬਵਾਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸੁਖਪਾਲ ਖਹਿਰਾ ਕਹਿਣਾ ਕੀ ਚਾਹੁੰਦੇ ਆ ਜਾਂ ਉਹਨਾਂ ਦੀਆਂ ਫੇਸਬੁੱਕ ਪੋਸਟਸ ਦੇ ਉੱਤੇ ਕੀ ਕੁਝ ਲਿਖਿਆ ਗਿਆ। ਪਹਿਲਾਂ ਅੱਜ ਤੋਂ ਚਾਰ ਦਿਨ ਪਹਿਲਾਂ ਦੀ ਉਸ ਪੋਸਟ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜੋ ਸੁਖਪਾਲ ਖਹਿਰਾ ਨੇ ਆਪਣੇ ਫੇਸਬੁੱਕ ਦੇ ਉੱਤੇ ਪਾਈ। ਲਿਖਦੇ ਨੇ ਕਿ ਦੋਸਤੋ, ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਜਦੋਂ ਪੰਜਾਬ ਹੜ੍ਹਾਂ ਦੀ ਤਬਾਹੀ ਦੇ ਨਾਲ ਜੂਝ ਰਿਹਾ ਹੈ ਤਾਂ ਮੈਨੂੰ ਪੰਜ ਮਹੀਨੇ ਜੇਲ੍ਹ ਵਿੱਚ ਰੱਖਣ ਅਤੇ ਪੰਜ ਝੂਠੇ ਕੇਸ ਦਰਜ ਕਰਨ ਤੋਂ ਬਾਅਦ ਵੀ aam admi party ਦਿੱਲੀ ਦੇ ਆਗੂ ਅਤੇ Bhagwant Mann ਦੀ ਪਿਆਸ ਬੁੱਝੀ ਨਹੀਂ ਲੱਗਦੀ ਅਤੇ ਹੁਣ ਮੁੜ ਮੇਰੇ ਅਤੇ ਪਰਿਵਾਰ ਉੱਤੇ ਵਿਜੀਲੈਂਸ ਬਿਊਰੋ ਦੀ ਦਹਿਸ਼ਤ ਫੈਲਾਈ ਜਾ ਰਹੀ ਹੈ। ਹਲਕਾ ਭੁਲੱਥ ਤੋਂ ਮੇਰੇ ਸਮਰਥਕਾਂ ਨੂੰ ਵਿਜੀਲੈਂਸ ਵੱਲੋਂ ਰੋਜ਼ਾਨਾ ਪੁੱਛਗਿੱਛ ਲਈ ਬੁਲਾਇਆ ਜਾ ਰਿਹਾ ਹੈ ਅਤੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸੁਖਪਾਲ ਖਹਿਰਾ ਨੇ ਬਹੁਤ ਵੱਡਾ ਇਲਜ਼ਾਮ ਲਾਇਆ ਹੈ। ਸਰਕਾਰ ਮੇਰੇ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਯਾਨੀ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਮੈਂ ਕਦੇ ਵੀ ਕਿਸੇ ਅਧਿਕਾਰਿਤ ਅਹੁਦੇ ਉੱਤੇ ਨਹੀਂ ਰਿਹਾ ਅਤੇ ਮੇਰੇ ਖਾਤਿਆਂ ਦੀ ਪਹਿਲਾਂ ਹੀ ਈਡੀ ਅਤੇ punjab police ਦੁਆਰਾ ਜਾਂਚ ਕੀਤੀ ਜਾ ਚੁੱਕੀ ਹੈ, ਜਿਨ੍ਹਾਂ ਨੇ ਮੈਨੂੰ ਵੀਹ ਸੌ ਤੇਈ ਦੇ ਵਿੱਚ ਝੂਠੇ ਐਨਡੀਪੀਐਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਹੁਣ ਉਹਨਾਂ ਖਾਤਿਆਂ ਦੀ ਹੀ ਤੀਜੀ ਵਾਰ ਜਾਂਚ ਕੀਤੀ ਜਾ ਰਹੀ ਹੈ। ਵਿਸ਼ਵ ਭਰ ਦੇ ਵਿੱਚ ਵਸਦੇ ਪੰਜਾਬੀ ਜਾਣਦੇ ਹਨ ਕਿ ਇਹ ਪੰਜਾਬ ਦੇ ਹੱਕ ਵਿੱਚ ਮੇਰੀ ਆਵਾਜ਼ ਨੂੰ ਦੱਬਣ ਦੀ ਇੱਕ ਕੋਸ਼ਿਸ਼ ਹੈ, ਰਾਜਨੀਤਿਕ ਬਦਲਾਖੋਰੀ ਹੈ। ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਮੈਂ ਅਜਿਹੇ ਝੂਠੇ ਕੇਸ ਤੋਂ ਡਰਨ ਵਾਲਾ ਨਹੀਂ ਹਾਂ ਅਤੇ ਮੈਂ ਆਪਣੇ ਲੋਕਾਂ ਅਤੇ ਪੰਜਾਬ ਲਈ ਆਪਣੀ ਆਵਾਜ਼ ਹਮੇਸ਼ਾ ਬੁਲੰਦ ਕਰਦਾ ਰਵਾਂਗਾ। ਜੇਕਰ ਸਰਕਾਰ ਮੈਨੂੰ ਦੁਬਾਰਾ ਕਿਸੇ ਝੂਠੇ ਕੇਸ ਵਿੱਚ ਫਸਾਉਂਦੀ ਹੈ ਤਾਂ ਮੈਂ aam admi party ਆਗੂਆਂ ਵੱਲੋਂ ਕੀਤੀ ਜਾ ਰਹੀ ਬਦਲਾਖੋਰੀ ਖਿਲਾਫ ਉਸ ਅਕਾਲ ਪੁਰਖ ਵਾਹਿਗੁਰੂ ਅਤੇ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਦਾ ਸਾਥ ਮੰਗਦਾ ਹਾਂ, ਕਿਉਂਕਿ ਜਦ ਵੀ ਕਦੇ ਕਿਸੇ ਨਾਲ ਧੱਕਾ ਹੋਇਆ ਮੈਂ ਹਮੇਸ਼ਾ ਨਾਲ ਖੜਿਆ ਹਾਂ। ਸੁਖਪਾਲ ਖਹਿਰਾ ਨੇ ਇਸ ਪਹਿਲੀ ਪੋਸਟ ਦੇ ਵਿੱਚ ਲੋਕਾਂ ਕੰਨੀ ਉਮੀਦ ਕੀਤੀ ਹੈ, ਲੋਕਾਂ ਕੰਨੀ ਝਾਤ ਕੀਤੀ ਹੈ, ਉਹਨਾਂ ਨੇ ਅਪੀਲ ਕੀਤੀ ਹੈ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ। ਇਹ ਚਾਰ ਦਿਨ ਪਹਿਲਾਂ ਦੀ ਪੋਸਟ ਹੈ ਜਿਸ ਦੇ ਵਿੱਚ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਕਥਿਤ ਮਾਮਲੇ ਦਾ ਜ਼ਿਕਰ ਕੀਤਾ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਈਡੀ ਵੱਲੋਂ ਪਹਿਲਾਂ ਹੀ ਇਹ ਜਾਂਚ ਕੀਤੀ ਜਾ ਚੁੱਕੀ ਹੈ, punjab police ਪਹਿਲਾਂ ਹੀ ਜਾਂਚ ਕਰ ਚੁੱਕੀ ਹੈ ਉਹਨਾਂ ਦੇ ਅਸਾਸਿਆਂ ਦੀ, ਪਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਹੁਣ ਵਿਜੀਲੈਂਸ ਬਿਊਰੋ ਦੇ ਜ਼ਰੀਏ ਸੁਖਪਾਲ ਖਹਿਰਾ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸੁਖਪਾਲ ਖਹਿਰਾ ਇਲਜ਼ਾਮ ਲਾ ਰਹੇ ਹੈ। ਹੁਣ ਇਸ ਤੋਂ ਅਗਲੀ ਪੋਸਟ ਵੱਲ ਵੀ ਜਾਂਦੇ ਹਾਂ, ਉਹ ਵਾਚਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਜਾਂਚਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸੁਖਪਾਲ ਖਹਿਰਾ ਉਸ ਪੋਸਟ ਦੇ ਵਿੱਚ ਕੀ ਲਿਖਦੇ ਨੇ। ਜਿਵੇਂ ਇਹ ਪੋਸਟ ਚਾਰ ਦਿਨ ਪਹਿਲਾਂ ਦੀ ਸੀ, ਹੁਣ ਦੀ ਪੋਸਟ ਅੱਜ ਤੋਂ ਦੋ ਦਿਨ ਪਹਿਲਾਂ ਦੀ ਦੱਸੀ ਜਾ ਰਹੀ ਹੈ ਔਰ ਉਹਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਸੁਖਪਾਲ ਖਹਿਰਾ ਲਿਖਦੇ ਨੇ ਕਿ ਮੇਰੇ ਵਿਰੁੱਧ ਪੰਜ ਝੂਠੇ ਕੇਸ ਦਰਜ ਕਰਕੇ ਅਤੇ ਮੈਨੂੰ ਪੰਜ ਮਹੀਨਿਆਂ ਲਈ ਜੇਲ੍ਹ ਭੇਜਣ ਤੋਂ ਬਾਅਦ ਵੀ ਹਾਲੇ ਕੇਜਰੀਵਾਲ ਦੀ ਪਿਆਸ ਬੁੱਝੀ ਨਹੀਂ ਲੱਗਦੀ ਅਤੇ ਹੁਣ ਮੁੜ ਅਰਵਿੰਦ ਕੇਜਰੀਵਾਲ ਦੇ ਨਿਰਦੇਸ਼ਾਂ ਤੇ ਕੰਮ ਕਰਨ ਵਾਲੀ ਵਕੀਲਾਂ ਦੀ ਇਹ ਸ਼ਰਾਰਤੀ ਟੀਮ punjab police ਉੱਤੇ ਮੁੜ ਦਬਾਅ ਪਾ ਰਹੀ ਹੈ ਕਿ ਉਹ ਕਿਸੇ ਵੀ ਤਰ੍ਹਾਂ ਮੈਨੂੰ ਦੁਬਾਰਾ ਗ੍ਰਿਫਤਾਰ ਕਰੇ। ਮੇਰੇ ਤੋਂ ਇਲਾਵਾ ਅੱਠ ਤੋਂ ਦਸ ਹੋਰ ਆਗੂ ਕਾਰਕੁਨਾਂ ਦੀ ਸੂਚੀ ਤਿਆਰ ਹੈ ਜੋ ਕੇਜਰੀਵਾਲ ਦੀ ਹਿੱਟ ਲਿਸਟ ਵਿੱਚ ਨੇ। ਇਹ ਬਹੁਤ ਵੱਡੀ ਗੱਲ ਸੁਖਪਾਲ ਖਹਿਰਾ ਦੱਸਦੇ ਜਾਂ ਕਹਿੰਦੇ ਜਾਂ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਹੈ। ਕਹਿੰਦੇ ਕਿ ਉਹਨਾਂ ਤੋਂ ਇਲਾਵਾ ਅੱਠ ਤੋਂ ਦਸ ਹੋਰ ਅਜਿਹੇ ਆਗੂ ਤੇ ਕਾਰਕੁਨ ਨੇ ਜਿਨ੍ਹਾਂ ਦੀ ਸੂਚੀ ਅਰਵਿੰਦ ਕੇਜਰੀਵਾਲ ਦੀ ਹਿੱਟ ਲਿਸਟ ਵਾਂਗ ਤਿਆਰ ਕੀਤੀ ਗਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਗੈਰ ਪੰਜਾਬੀ ਪੰਜਾਬ ਵਿੱਚ ਤਬਾਹੀ ਮਚਾ ਰਹੇ ਹਨ ਅਤੇ ਸਾਡੇ ਸੂਬੇ ਨੂੰ ਲੁੱਟ ਰਹੇ ਹਨ। ਇਹ ਵੱਡਾ ਇਲਜ਼ਾਮ ਸੁਖਪਾਲ ਖਹਿਰਾ ਲਾਉਂਦੇ ਨਜ਼ਰ ਆਏ ਨੇ। ਪਰ ਹੁਣ ਉਸ ਪੋਸਟ ਦਾ ਜ਼ਿਕਰ ਕਰਨਾ ਚਾਹੁੰਦਾ ਮੈਂ, ਉਸ ਸੋਸ਼ਲ ਮੀਡੀਆ ਪੋਸਟ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ ਜਿਹਦੇ ਵਿੱਚ ਸੁਖਪਾਲ ਖਹਿਰਾ ਨੇ ਆਪਣੇ ਹੀ ਪਾਰਟੀ ਦੇ ਸੀਨੀਅਰ ਆਗੂਆਂ ਨੂੰ ਮਿਹਣਾ ਵੀ ਮਾਰਿਆ ਕਿਤੇ ਨਾ ਕਿਤੇ। ਸੁਖਪਾਲ ਖਹਿਰਾ ਜਦੋਂ ਇਹ ਪੋਸਟ ਸਾਂਝੀਆਂ ਕਰ ਰਹੇ ਸੀ, ਉਦੋਂ ਐ ਪ੍ਰਤੀਤ ਹੋ ਰਿਹਾ ਸੀ ਕਿ ਬਾਕੀ ਦੇ ਕਾਂਗਰਸੀ ਆਗੂ ਬੜੇ ਸ਼ਾਂਤ ਨੇ, ਬੜੇ ਚੁੱਪ ਨੇ, ਪਰ ਅਚਾਨਕ ਸੁਖਪਾਲ ਖਹਿਰਾ ਨੇ ਆਪਣੇ ਉਹਨਾਂ ਸਾਥੀਆਂ ਨੂੰ ਵੀ ਇਸ ਮਸਲੇ ਵੱਲ ਤਵੱਜੋ ਦੇਣ ਦੀ ਅਪੀਲ ਕੀਤੀ ਹੈ ਔਰ ਬੜੇ ਮਿਹਣੇ ਰੂਪੀ ਤਰੀਕੇ ਦੇ ਨਾਲ ਸੁਖਪਾਲ ਖਹਿਰਾ ਨੇ ਉਹਨਾਂ ਨੂੰ ਜਾਂ ਉਹਨਾਂ ਦੇ ਨਾਮ ਇਹ ਸੰਦੇਸ਼ ਲਿਖਿਆ। ਕੀ ਲਿਖਦੇ ਨੇ, ਤੁਹਾਨੂੰ ਉਹ ਵੀ ਪੜ੍ਹ ਕੇ ਸੁਣਾ ਦਿੰਦੇ ਆ। ਸੁਖਪਾਲ ਖਹਿਰਾ ਉਸੇ ਦਿਨ, ਯਾਨੀ ਕਿ ਅੱਜ ਤੋਂ ਦੋ ਦਿਨ ਪਹਿਲਾਂ, ਇੱਕ ਪੋਸਟ ਸਾਂਝੀ ਕਰਦੇ ਆ ਜਿਸ ਦੇ ਵਿੱਚ ਪ੍ਰਗਟ ਸਿੰਘ ਅਤੇ ਕੀਕੀ ਢਿੱਲੋਂ ਦੀ ਇੱਕ ਸੋਸ਼ਲ ਮੀਡੀਆ ਪੋਸਟ ਦਾ ਜ਼ਿਕਰ ਕਰਦਿਆਂ ਹੋਇਆਂ ਆਪਣੇ ਬਾਕੀ ਦੇ ਲੀਡਰਾਂ ਨੂੰ ਤੰਜ ਕੱਸਦਿਆਂ, ਅਪੀਲ ਕਰਦਿਆਂ ਨਜ਼ਰ ਆਉਂਦੇ ਨੇ। ਕਹਿੰਦੇ ਕਿ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਪ੍ਰਗਟ ਸਿੰਘ ਜੀ ਅਤੇ ਕੀਕੀ ਢਿੱਲੋਂ ਜੀ, ਕਿਉਂਕਿ ਇਹ ਦੋਵੇਂ ਉਸ ਦਿਨ ਸੋਸ਼ਲ ਮੀਡੀਆ ਜ਼ਰੀਏ ਉਹਨਾਂ ਦੇ ਹੱਕ ਵਿੱਚ ਨਿੱਤਰੇ। ਤੁਸੀਂ ਔਖੇ ਸਮੇਂ ਮੇਰੇ ਨਾਲ ਖੜੇ ਹੋ ਤੇ ਤੁਸੀਂ ਕੇਜਰੀਵਾਲ ਅਤੇ aam admi party ਸਰਕਾਰ ਵੱਲੋਂ ਆਪਣੇ ਵਿਰੋਧੀਆਂ ਖਿਲਾਫ ਚਲਾਈ ਜਾ ਰਹੀ ਬਦਲਾਖੋਰੀ ਦੀ ਰਾਜਨੀਤੀ ਵਿਰੁੱਧ ਆਵਾਜ਼ ਬੁਲੰਦ ਕਰ ਕੀਤੀ ਹੈ। ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੇ ਹੋਰ ਸੀਨੀਅਰ ਆਗੂ ਵੀ ਭਗਵੰਤ ਮਾਨ ਸਰਕਾਰ ਖਿਲਾਫ ਬੋਲਣਗੇ। ਹੁਣ ਇਸ ਲਾਈਨ ਦੇ ਉੱਤੇ ਸਵਾਲ ਖੜ ਰਿਹਾ ਹੈ ਕਿ ਕੀ ਬਾਕੀ ਦੇ ਕਾਂਗਰਸ ਲੀਡਰ ਭਗਵੰਤ ਮਾਨ ਸਰਕਾਰ ਖਿਲਾਫ ਨਹੀਂ ਬੋਲਣਾ ਚਾਹੁੰਦੇ? ਕਿਉਂਕਿ ਜੇ ਸੁਖਪਾਲ ਖਹਿਰਾ ਦੇ ਬਕੌਲ, ਜੋ ਕਿ ਇੱਕ ਕਾਂਗਰਸ ਦੇ ਵੱਡੇ ਲੀਡਰ ਨੇ, ਉਹਨਾਂ ਦੇ ਬਕੌਲ ਜਾਂ ਉਹਨਾਂ ਦੇ ਇਲਜ਼ਾਮਾਂ ਦੇ ਤਹਿਤ aam admi party ਦੀ ਸਰਕਾਰ ਕਿਸੇ ਕਿਸਮ ਦਾ ਵੀ ਕੋਈ ਧੱਕਾ ਜੇ ਕਰ ਰਹੀ ਹੈ, ਤਾਂ ਸਿਰਫ ਸੁਖਪਾਲ ਖਹਿਰਾ ਕਿਉਂ ਆਵਾਜ਼ ਬੁਲੰਦ ਕਰ ਰਹੇ ਆ, ਬਾਕੀ ਕਿਉਂ ਨਹੀਂ ਕਰ ਰਹੇ? ਫਿਰ ਇੱਥੇ ਇਹ ਸਵਾਲ ਖੜ ਜਾਂਦਾ ਕਿ ਬਾਕੀ ਦੇ ਲੀਡਰ ਇਸ ਸਿਚੁਏਸ਼ਨ ਦੇ ਵਿੱਚ ਖਹਿਰਾ ਦੇ ਨਾਲ ਨਹੀਂ ਖੜਨਾ ਚਾਹੁੰਦੇ ਜਾਂ ਖਹਿਰਾ ਦੇ ਨਾਲ ਜਾਂ ਖਹਿਰਾ ਦੇ ਦੇ ਲਾਏ ਇਲਜ਼ਾਮਾਂ ਦੇ ਨਾਲ ਨਹੀਂ ਉਹ ਸਟੈਂਡ ਕਰ ਪਾ ਰਹੇ। ਖੈਰ, ਸੁਖਪਾਲ ਖਹਿਰਾ ਲਿਖਦੇ ਨੇ ਕਿ ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੇ ਹੋਰ ਸੀਨੀਅਰ ਆਗੂ ਵੀ ਭਗਵੰਤ ਮਾਨ ਸਰਕਾਰ ਖਿਲਾਫ ਬੋਲਣਗੇ। ਜੇਕਰ ਮੇਰੀ ਪਾਰਟੀ ਦੇ ਆਗੂ ਆਪਣੇ ਸਾਥੀਆਂ ਦੇ ਨਾਲ ਹੀ ਨਹੀਂ, ਤਾਂ ਸਾਡੇ ਵਰਕਰ ਅਜਿਹੇ ਆਗੂਆਂ ਤੋਂ ਕੀ ਉਮੀਦ ਰੱਖਣਗੇ? ਬਹੁਤ ਤਿੱਖਾ ਔਰ ਬੜਾ ਸੰਜੀਦਾ ਮਿਹਣਾ ਸੁਖਪਾਲ ਖਹਿਰਾ ਨੇ ਉਰੇ ਮਾਰਿਆ। ਉਹ ਕਹਿੰਦੇ ਕਿ ਜੇ ਸਾਡੇ ਸੀਨੀਅਰ ਆਗੂ ਆਪਣੇ ਸਾਥੀਆਂ ਨਾਲ ਹੀ ਨਹੀਂ ਖੜਨਗੇ ਤੇ ਫਿਰ ਵਰਕਰ ਕੀ ਉਮੀਦ ਕਰਨਗੇ? ਮਤਲਬ ਐ ਪ੍ਰਤੀਤ ਹੋ ਰਿਹਾ ਕਿ ਸੁਖਪਾਲ ਖਹਿਰਾ ਬੜੇ ਹਤਾਸ਼ ਹੋ ਕੇ ਆਪਣੀ ਪਾਰਟੀ ਦੇ ਪੰਜਾਬ ਦੇ ਸੀਨੀਅਰ ਕਾਂਗਰਸੀ ਲੀਡਰਾਂ ਨੂੰ ਇੱਕ ਮਿਹਣਾ ਮਾਰਦੇ ਨਜ਼ਰ ਆ ਰਹੇ ਆ ਕਿ ਜੇ ਤੁਸੀਂ ਮੇਰੇ ਨਾਲ ਨਹੀਂ ਖੜੋਗੇ ਤੇ ਫਿਰ ਵਰਕਰ ਕੀ ਸੋਚਣਗੇ? ਬਹੁਤ ਵੱਡੀ ਗੱਲ ਸੁਖਪਾਲ ਖਹਿਰਾ ਨੇ ਕਹੀ, ਪਰ ਜਿਸ ਤੋਂ ਬਾਅਦ, ਜਿਸ ਪੋਸਟ ਤੋਂ ਬਾਅਦ ਸੀਨੀਅਰ ਕਾਂਗਰਸੀ ਲੀਡਰਾਂ ਦੇ ਵੀ ਬਿਆਨ ਆਉਣੇ ਸ਼ੁਰੂ ਹੋ ਗਏ। raja warring, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ, ਵੱਡੇ ਵੱਡੇ ਕਾਂਗਰਸੀ ਲੀਡਰ ਸੋਸ਼ਲ ਮੀਡੀਆ ਤੇ ਪੋਸਟਸ ਪਾ ਕੇ ਸੁਖਪਾਲ ਖਹਿਰਾ ਦੇ ਨਾਲ ਖੜਦੇ ਨਜ਼ਰ ਆਏ ਨੇ। ਪਰ ਇਹ ਤੋਂ ਕੀ ਅਨੁਮਾਨ ਲਾ ਲਿਆ ਜਾਵੇ ਕਿ ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ? ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ ਆਪਣੇ ਸਾਥੀਆਂ ਨੂੰ ਐਂ ਦੀ ਸਥਿਤੀ ਦੇ ਵਿੱਚ ਅਜਾਈਂ ਛੱਡ ਦਿੰਦੇ ਨੇ? ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ ਕਹਿਣ ਉੱਤੇ ਨਾਲ ਆ ਕੇ ਖੜਨਗੇ? ਕਿ ਉਹਨਾਂ ਨੂੰ ਐ ਪ੍ਰਤੀਤ ਨਹੀਂ ਹੁੰਦਾ ਕਿ ਸਾਡੇ ਸਾਥੀ ਨੂੰ ਲੋੜ ਹੈ ਤੇ ਅਸੀਂ ਮੌਕੇ ਸਿਰ ਖੜ੍ਹ ਜਾਈਏ? ਜਿਵੇਂ ਪ੍ਰਗਟ ਸਿੰਘ ਦਾ ਟਵੀਟ ਆਉਂਦਾ ਹੈ ਜਾਂ ਪ੍ਰਗਟ ਸਿੰਘ ਦੀ ਫੇਸਬੁੱਕ ਪੋਸਟ ਆਉਂਦੀ ਹੈ ਜਾਂ ਕੀਕੀ ਢਿੱਲੋਂ ਦੀ ਆਉਂਦੀ ਹੈ, ਉਸ ਵੇਲੇ raja warring ਜਾਂ ਪ੍ਰਤਾਪ ਬਾਜਵਾ ਦੀ ਕਿਉਂ ਨਹੀਂ ਆਉਂਦੀ? ਬਹੁਤ ਸਾਰੇ ਸਵਾਲ ਟਾਈਮ ਨੂੰ ਲੈ ਕੇ ਵੀ ਖੜ੍ਹ ਜਾਂਦੇ ਆ। ਖੈਰ, ਬਾਅਦ ਵਿੱਚ ਉਹਨਾਂ ਨੇ ਪੋਸਟ ਪਾ ਕੇ ਆਪਣਾ ਸਮਰਥਨ ਜ਼ਰੂਰ ਦਿੱਤਾ, ਪਰ ਕਿਤੇ ਨਾ ਕਿਤੇ ਸੁਰਖੀਆਂ ਬਣ ਗਈਆਂ, ਕਿਤੇ ਨਾ ਕਿਤੇ ਚਰਚਾਵਾਂ ਉੱਠ ਗਈਆਂ। ਕਹਿੰਦੇ ਧੂੰਆਂ ਉੱਠਦਾ ਤੇ ਅੱਗ ਲੱਗੀ ਹੁੰਦੀ ਹੈ। ਹੁਣ ਇਹ ਅੱਗ ਲੱਗੀ ਹੈ ਜਾਂ ਬੁਝ ਗਈ ਹੈ, ਬਹੁਤ ਸਾਰੇ ਸਵਾਲ ਇਸ ਵੇਲੇ ਖੜੇ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।